ਇੱਕ ਨਵੀਂ ਸਵੇਰ, ਨਵਾਂ ਦਿਨ। ਖਨੌਰੀ ਮੋਰਚੇ ਦੇ ਉੱਪਰ, ਔਰਤ ਦਿਵਸ ਦੇ ਉੱਪਰ ਜੋ ਵੀਡੀਓ ਬਣਾਈ ਹੈ, ਦੇਖੋ ਭਾਈ।
आज यहाँ पे दाता सिंह वाला खनौरी मोर्चे पे आप देख सकते हो, अंतर्राष्ट्रीय महिला दिवस पर महिलाएं ही महिलाएं बहुत बड़ी संख्या में। जितने भी सारे इंतजाम थे वो सब छोटे पड़ गए। टेंट भी जो लगाया था वो भी बहुत छोटा पड़ गया। आखिर में पीछे आप देख सकते हो, बहुत बड़ी संख्या में माताएं बहनें हैं, माताएं बहनें यहाँ पे आई हुई हैं। सारी जगह छोटी पड़ गई है। गर्मी आज बहुत ज़्यादा है, धूप में भी माताएं बहनें बैठी हैं। और पीछे भी अगर आप देखोगे, पीछे भी दूर दूर तक लोग झंडे लेके अभी माताएं बहनें हैं वो आ ही रही हैं। और ये है असली महिला सशक्तिकरण, ये है असली विमेन एम्पावरमेंट। जब महिलाएं जो समाज का 50% हिस्सा बनाती हैं, जब वो सड़क पे आने लग जाएं अपने हकों के लिए, अधिकारों के लिए, तो आंदोलन कई गुना ज़्यादा मजबूत हो जाता है।
ਬਹੁਤ ਜ਼ਿਆਦਾ ਇਕੱਠ ਹੈ, ਮੇਰੇ ਭੈਣਾਂ ਦਾ ਬਹੁਤ ਜ਼ਿਆਦਾ ਅਧਿਕਾਰ ਹੈ। ਇਸ ਕਰਕੇ ਮੈਂ ਇਹੀ ਬੇਨਤੀ ਕਰਦੀ ਹਾਂ ਕਿ ਭੈਣਾਂ ਆਪਣੇ ਘਰਾਂ ਦੇ ਵਿੱਚ ਆਪਣੇ ਕੋਈ ਵੈਲਿਊ ਨਹੀਂ ਸਮਝਦੇ, ਕਿਉਂਕਿ ਜਦੋਂ ਆਪਾਂ ਮਾਪਿਆਂ ਦੇ ਘਰੇ ਜਨਮ ਲੈਂਦੇ ਆ, ਉੱਥੋਂ ਆਪਾਂ ਕਿਸੇ ਬਾਪ ਦੀ ਧੀ ਬਣਦੀਆਂ, ਕਿਸੇ ਵੀਰ ਦੀ ਭੈਣ ਬਣਦੀਆਂ ਤੇ
ਵਾਹਿਗੁਰੂ ਜੀ ਕਾ ਖਾਲਸਾ, ਸ੍ਰੀ ਵਾਹਿਗੁਰੂ ਜੀ ਕੀ ਫਤਿਹ। ਮੈਂ ਤਾਂ ਸਿਰਫ ਇੱਕ ਅਪੀਲ ਕਰਨ ਆਇਆ, ਜਿੰਨੇ ਵੀ ਸਾਡੇ ਕਿਸਾਨ ਆਗੂ ਹੈ, ਉਹਨਾਂ ਨੂੰ ਬੇਨਤੀ ਹੈ ਕਿ ਪਿੱਛੇ ਨੂੰ ਹਟਦੇ ਜਾਓ। ਭੈਣਾਂ ਨੂੰ ਜੇ ਜਗ੍ਹਾ ਨਹੀਂ ਮਿਲਦੀ, ਪਿੱਛੇ ਵੀ ਜਿੱਥੇ ਛਾਂ ਹੈ, ਇਹਦਾ ਪ੍ਰਬੰਧ ਕਰਨਾ ਆਪਾਂ। ਜਿੰਨੇ ਵੀ ਮੋਰਚੇ ਦੇ ਵਿੱਚ ਸਾਡੇ ਆਗੂ ਹੈ, ਉਹ ਪਿੱਛੇ ਹਟੀ ਜਾਓ। ਬਹੁਤ ਵੱਡੇ ਜਿਹੜੇ ਪਿੱਛੇ ਜਥੇ ਭੈਣਾਂ ਦੇ ਆਉਣੇ ਆ, ਥਾਂ ਥੋੜਾ ਰਹਿ ਗਿਆ। ਜਿੰਨੇ ਵੀ ਜਿੱਥੇ ਮਿਲਦੇ ਆ, ਇੱਧਰ ਜਿਹੜਾ ਮਾਹੀ ਹੋਟਲ ਹੈ, ਇੱਧਰ ਪੰਡਾਲ ਲੱਗਿਆ ਹੋਇਆ, ਪਿੱਛੇ ਖਾਲਸਾ ਏਡ ਵਾਲਿਆਂ ਦਾ, ਉੱਥੇ 400-500 ਭੈਣ ਜਿਹੜੀ ਸਾਡੀ ਧੁੱਪੇ ਬੈਠੀ ਹੈ, ਉਹ 'ਚ ਇੰਤਜ਼ਾਮ ਕਰੋ, ਆਪਣੇ ਆਗੂਆਂ ਦੀ ਜ਼ਿੰਮੇਵਾਰੀ ਬਣਦੀ ਆ। ਮੈਂ ਫੇਰ ਅਪੀਲ ਕਰਦਾ, ਜਿੰਨੇ ਵੀ ਕਿਸਾਨ ਆਗੂ ਆਪਣੇ ਦੋਨੇ ਫੋਰਮਾਂ ਦੇ, ਭੈਣਾਂ ਦਾ ਪ੍ਰਬੰਧ ਕਰੋ, ਨਹੀਂ ਦੁਬਾਰਾ ਫੇਰ ਮੁਸ਼ਕਲ ਆਉਣੀ ਹੈ, ਜਦੋਂ ਫੇਰ ਕਹਿਣਾ ਭੈਣਾਂ ਦਾ ਬਈ ਉੱਥੇ ਨਾ ਪਾਣੀ ਦਾ, ਨਾ ਚਾਹ ਦਾ, ਨਾ ਬੈਠਣ ਦਾ ਪ੍ਰਬੰਧ ਹੈ, ਆਪਣੀ ਜ਼ਿੰਮੇਵਾਰੀ ਹੈ। ਮੈਂ ਤਾਂ ਵਿੱਚ ਦੀ ਭੈਣਾਂ ਤੋਂ ਸਮਾਂ ਲਿੱਤਾ। ਜਿੰਨੇ ਵੀ ਪਿੱਛੇ ਆਪਣੇ ਖਾਲਸਾ ਏਡ ਵਾਲੇ, ਇੱਧਰ ਮਾਹੀ ਹੋਟਲ ਦੇ ਵਿੱਚ, ਜਿੱਥੇ ਕਿਤੇ ਸਾਡੇ ਘਰ ਆ ਜਿਹੜੇ ਬਣੇ ਹੋਏ ਟਰਾਲੀਆਂ ਦੇ ਵਿੱਚ, ਜਿੱਥੇ ਛਾਂ ਦਾ ਪ੍ਰਬੰਧ ਕਰ ਸਕਦੇ ਹੋ ਤੇ ਪ੍ਰਬੰਧ ਕਰੋ। ਜਿੰਨੇ ਵੀ ਸਾਡੀਆਂ ਭੈਣਾਂ ਆਈਆਂ ਨੇ, ਜਗ੍ਹਾ ਬਹੁਤ ਥੋੜੀ ਰਹਿ ਗਈ ਹੈ, ਤਾਂ ਇਸ ਕਰਕੇ ਮੈਂ ਤੁਸੀਂ ਸੈਟਿੰਗ ਕਰੋ, ਜਿੱਥੇ ਵੀ ਬੈਠਣ ਦਾ ਜਗ੍ਹਾ ਮਿਲਦੀ ਹੈ। ਤਾਂ ਖਾਸ ਕਰਕੇ ਸਾਡੇ ਜਿਹੜੇ ਭਰਾ ਨੇ, ਸਾਡੇ ਜਿਹੜੇ ਆਗੂ ਹੈ, ਉਹ ਪੰਡਾਲ ਦੇ ਵਿੱਚ ਨਾ ਆਉਣ, ਤਾਂ ਆਪਣਾ ਬਾਰ-ਬਾਰ ਲੰਘਾਂਗੇ ਤਾਂ ਜਿਹੜਾ ਧਿਆਨ ਹੈ ਸਾਰਾ ਉਹ ਸਟੇਜ ਵੱਲ ਨਹੀਂ ਜਾਂਦਾ। ਮੈਂ ਇਸ ਕਰਕੇ ਮੈਂ ਵਿੱਚ ਦੀ ਟਾਈਮ ਦਿੱਤਾ, ਮੈਂ ਮਾਫੀ ਚਾਹੁੰਦਾ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਇਹ ਜਰ ਲਾਂਗੀ ਮੈਂ ਬੱਚਿਓ ਮੇਰਾ ਵੱਡਾ ਜੇਰਾ, ਪੀੜਾਂ ਸਾਂਭਣ ਵਾਸਤੇ ਦਿਲ ਥਾਉ ਬਤੇਰਾ, ਪਤੀ ਤੋਰਿਆ ਪੜਦਿਆਂ ਵਾ ਭਾਣਾ ਤੇਰਾ, ਤੇਰਾ ਤੁਝ ਕੋ ਸੌਂਪਤੇ ਕਿਆ ਲਾਗੇ ਮੇਰਾ। ਤੇ ਜਦੋਂ ਸਾਹਿਬਜ਼ਾਦਿਆਂ ਨੂੰ ਨੀਹਾਂ ਦੇ ਵਿੱਚ ਚਿਣਨ ਲੱਗੇ ਨਾ, ਉੱਥੇ ਵੀ ਇੱਕ ਸ਼ੇਰ ਕਹਿ ਕੇ ਆਪਾਂ ਸਮਾਪਤੀ ਕਰ ਦੇਣੀ ਹੈ। ਜਦੋਂ ਜਲਾਦ ਪਹਿਲੀ ਇੱਟ ਰੱਖਣ ਲੱਗਾ, ਵਾਰ ਕੀ ਹੋਇਆ? ਉਹਦਾ ਵੀ ਦਿਲ। ਧੰਨ ਗੁਰੂ ਤੇਗ ਬਹਾਦਰ ਸੱਚੇ ਪਾਤਸ਼ਾਹ ਜੀ ਜਦੋਂ ਗੁਰਤਾ ਗੱਦੀ ਤੇ ਬੈਠੇ ਨਾ, ਤੇ ਧੀਰ ਮੱਲ ਨੇ ਹਮਲਾ ਕਰ ਦਿੱਤਾ। ਧੀਰ ਮੱਲ ਨੇ ਹਮਲਾ ਕੀਤਾ ਗੁਰੂ ਘਰ ਤੇ, ਤੇ ਗੁਰੂ ਘਰ ਦੇ ਵਿੱਚੋਂ ਕੀਮਤੀ ਭੇਟਾਵਾਂ ਲੁੱਟ ਲਈਆਂ। ਧੰਨ ਗੁਰੂ ਤੇਗ ਬਹਾਦਰ ਜੀ ਦੇ ਕੋਲ ਜੋ ਵੀ ਉਸ ਸਮੇਂ ਖਜ਼ਾਨਾ ਸੀ, ਲੁੱਟ ਲਿਆ। ਉਸ ਸਮੇਂ